ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਯਾਨੀ ਕਿ sangha family ਵੱਲੋਂ ਅੱਜ ਦੇ ਬਲੌਗ ਵਿੱਚ ਤੁਹਾਡਾ ਹੈਗਾ ਸਵਾਗਤ। ਤੇ ਅਸੀਂ ਪਿੰਡ ਕਾਲਾ ਸਿੰਘਾ ਤੋਂ ਜ਼ਿਲ੍ਹਾ ਕਪੂਰਥਲਾ ਤੋਂ ਬੋਲ ਰਹੇ ਹਾਂ।
ਕਪੂਰਥਲਾ।
ਕਪੂਰਥਲਾ ਕਹਿਣਾ ਹੈ।
ਕਪੂਰਥਲਾ ਕੱਲ ਕਪੂਰਥਲਾ।
ਹਾਸੇ ਖੇਡੇ ਵਾਲੀਆਂ ਗੱਲਾਂ ਕਰੀ ਦੀਆਂ ਪਰਿਵਾਰ ਵਿੱਚ, ਕਈ ਜਿੱਦਾਂ ਬਹਿਣ ਉੱਠਣ ਵਾਲੀਆਂ ਗੱਲਾਂ ਵੀ ਕਰੀ ਦੀਆਂ ਹਨਾ, ਤੇ ਕਈ ਹਿਸਾਬ ਦੀਆਂ ਗੱਲਾਂ ਤੁਹਾਨੂੰ ਪਤਾ ਪਰਿਵਾਰਕ ਚੱਲਦੀਆਂ ਰਹਿੰਦੀਆਂ। ਪਰ ਜਿਹੜੀ ਮੈਨੂੰ ਦਿਲ ਦੀ ਇੱਕ ਗੱਲ ਸੀਗੀ ਜਿਹੜੀ ਮੈਂ ਤੁਹਾਡੇ ਨਾਲ ਅੱਜ ਕਰਨੀ ਸੀਗੀ, ਵੀ ਜਿਹੜੀ ਮੈਨੂੰ ਕਈ ਵੀਰ ਬਾਹਰੋਂ ਬਹੁਤ ਮੈਸੇਜ ਕਰਦੇ ਆ ਵੀ ਸੰਘੇ ਵੀਰ ਕੀ ਹਾਲ ਚਾਲ ਆ, ਜਦੋਂ ਵੀ ਕਿਸੇ ਲੋੜ ਦੀ ਮਦਦ ਦੀ ਲੋੜ ਪਈ, ਕੋਈ ਵੀ ਚੀਜ਼ ਚਾਹੀਦੀ ਹੋਈ ਸਾਨੂੰ ਫੋਨ ਕਰਿਓ। ਪਹਿਲਾਂ ਤਾਂ ਮੇਰੀ ਇਹ ਗੱਲ ਵੀਰ ਸਾਰੇ ਜਣੇ ਭੈਣ ਭਰਾ ਜਿਹੜੇ ਵੀਰ ਮੈਨੂੰ ਫੋਨ ਕਰਦੇ ਆ ਵੀ ਮੈਨੂੰ ਇੱਕ ਵੀਰ ਵੀ ਕਹਿ ਦੇਵੇ ਵੀ ਸੰਘੇ ਨੇ ਸਾਨੂੰ ਮਦਦ ਲਈ ਕਿਹਾ ਆ ਜਾਂ ਕਿਸੇ ਤੋਂ ਅੱਜ ਤਾਈਂ ਮਦਦ ਮੰਗੀ ਆ। ਵਾਹਿਗੁਰੂ ਬਹੁਤ ਸੋਹਣਾ ਸਾਰੀ ਜਾਂਦਾ, ਜਿਹੜੇ ਮਾੜੇ ਚੰਗੇ ਦਿਨ ਆ ਉਹ ਤਾਂ ਆਈ ਜਾਂਦੇ ਰਹਿੰਦੇ, ਤੇ ਮੇਨ ਗੱਲ ਹੁੰਦੀ ਸਰੀਰ ਤੰਦਰੁਸਤ ਕਰਿਓ। ਪਰ ਜਿਹੜੀ ਗੱਲ ਦਾ ਮੈਨੂੰ ਗੁੱਸਾ ਆਇਆ ਉਹ ਇਸ ਗੱਲ ਦਾ ਵੀ ਇੰਨੇ ਬੰਦੇ ਪਿਆਰ ਕਰਨ ਦੇ ਬਾਵਜੂਦ ਵੀ ਅਸੀਂ ਇੱਕ ਵੀਰ ਦੀ ਵੀਡੀਓ ਪਾਈ ਸੀਗੀ ਵੀ ਵੀਰ ਇੰਨੇ ਚਿਰ ਤੋਂ 6 ਸਾਲ ਤੋਂ ਬੈੱਡ ਤੇ ਪਿਆ ਆ, ਵੀ 60,000 ਰੁਪਈਏ ਦਾ ਖਰਚਾ, ਵੀ ਆਪਾਂ ਉਸ ਵੀਰ ਦੀ ਜ਼ਰੂਰ ਮਦਦ ਕਰਨੀ, ਚਲੋ ਜਿੰਨੇ ਜੋਗੇ ਅਸੀਂ ਹੋਵਾਂਗੇ ਅਸੀਂ ਵੀ ਕਰਾਂਗੇ ਨਾ। ਪਰ ਉਸ ਵੀਰ ਨੂੰ ਕਿਸੇ ਨੇ ਇੱਕ ਪੰਜੀ ਨਹੀਂ ਪਾਈ। ਉਸ ਚੀਜ਼ ਦਾ ਮਨ ਤੇ ਇੰਨਾ ਦੁੱਖ ਹੋਇਆ ਨਾ ਵੀ ਉੱਦਾਂ ਤੁਸੀਂ ਆਪਾਂ ਆਪਣੇ ਖਰਚੇ ਲਈ ਬਹੁਤ ਕੁਛ ਕਰ ਲੈਂਦੇ ਆ, ਖਰਚ ਲੈਂਦੇ ਆ, ਪਰ ਜੇ ਆਪਾਂ ਥੋੜ੍ਹਾ ਥੋੜ੍ਹਾ ਕੁਛ ਦੇ ਕੇ ਕਿਸੇ ਵੀਰ ਨੂੰ ਮੰਜੇ ਤੋਂ ਉਠਾਲ ਦਈਏ ਤੇ ਇਹਦੇ ਨਾਲੋਂ ਕੋਈ ਵਧੀਆ ਗੱਲ ਨਹੀਂ, ਕਿਉਂਕਿ 6 ਸਾਲ ਮੰਜੇ ਦੇ ਉੱਪਰ ਕੱਢਣੇ ਤੁਹਾਨੂੰ ਪਤਾ ਹੀ ਆ ਕਿੰਨੇ ਔਖੇ ਆ।
ਉਹ ਵੀ ਜਵਾਨ ਮੁੰਡਾ ਤੇ 6 ਸਾਲ ਹੋ ਗਏ ਉਹਦੇ ਲੱਤ ਦੇ ਵਿੱਚ ਜਿਹੜਾ ਚੂਲਾ ਪਾਇਆ ਸੀ ਨਾ, ਉਹ ਸਹੀ ਨਹੀਂ ਪਾਇਆ। ਜਿਹੜਾ ਤੇ ਚੂਲਾ ਪਾਇਆ ਸੀ ਸਹੀ ਨਹੀਂ ਪਾਇਆ ਸੀ ਨਾ, ਉਹਦੇ ਨਾਲ ਉਹਦੀ ਜਿਹੜੀ ਚੂਲੇ ਵਾਲੀ ਜਗ੍ਹਾ ਸਾਰੀ ਪਿੱਛੋਂ ਗਲ ਚੁੱਕੀ।
ਗਲ ਚੁੱਕੀ ਤੇ ਪਾਗ ਪੈ ਜੂ। ਕਈ ਵੀਰਾਂ ਨੇ ਕਹਿਣਾ, ਕਈ ਵੀਰਾਂ ਨੇ ਇਹ ਵੀ ਕਹਿਣਾ ਵੀ ਵੀਰ ਤੂੰ ਗੱਡੀ ਲੈ ਲਈ, ਤੂੰ ਇਲਾਜ ਕਰਾਉਣ ਦਾ।
ਦੋਨੇ ਹੀ ਆ ਕਿ ਇੱਕ ਆ?
ਵੀਰ ਪਹਿਲੀ ਗੱਲ ਆ ਵੀ ਗੱਡੀ ਅਸੀਂ ਜਿੱਦਾਂ ਲਈ ਆ ਉਹ ਸਾਨੂੰ ਪਤਾ, ਕਿਸੇ ਨੂੰ ਦੱਸਣ ਦੀ ਲੋੜ ਨੀ ਗੀ ਵੀ ਕਿੱਦਾਂ ਲਈ ਆ ਹਨਾ, ਵੀ ਕਿਹਨੇ ਲੈ ਕੇ ਦਿੱਤੀ ਜਾਂ ਕਿੱਦਾਂ ਹੋਈ, ਕੀ ਹਿਸਾਬ ਕਿਤਾਬ ਹੋਇਆ, ਉਹ ਪਰਿਵਾਰ ਦੀਆਂ ਗੱਲਾਂ। ਮੈਂ ਕਦੀ ਆਪਣਾ ਬੜਾ ਦੁੱਖ ਨਹੀਂ ਰੋਇਆ, ਮਤਲਬ ਇਹ ਸੀ ਜਦੋਂ ਮੈਂ ਠੀਕ ਨਹੀਂ ਸੀ ਉਹ ਗੱਲਾਂ ਤੇ ਜ਼ਰੂਰ ਸ਼ੇਅਰ ਕੀਤੀਆਂ, ਕਦੀ ਮੈਂ ਅਮੀਰੀ ਗਰੀਬੀ ਬਾਰੇ ਨਹੀਂ ਕਿਸੇ ਨੂੰ ਆਪਣਾ ਵੀ ਕੀਤਾ ਵੀ ਮੈਂ ਸਾਡਾ ਸਰ ਨਹੀਂ ਰਿਹਾ, ਸਾਡੀ ਮਦਦ ਕਰੋ ਜਾਂ ਇੱਦਾਂ, ਅੱਜ ਤਾਈਂ ਨਹੀਂ ਕਦੀ ਕੀਤਾ। ਤੇ ਨਾ ਮੈਂ ਵਿਊ ਦੇ ਚੱਕਰ 'ਚ ਪਿਆ ਆ ਵੀ ਕੋਈ ਚੱਕਵੇਂ ਜਿਹੇ ਬਲੌਗ ਪਾਈਏ, ਜਿੱਦਾਂ ਦਾ ਅੱਜ ਕੱਲ੍ਹ ਗੰਦ ਮੰਦ ਚੱਲਦਾ ਉੱਦਾਂ ਦਾ ਚੱਲੀਏ ਵਿਊ ਲੈਣ ਖਾਤਰ।
ਸਾਡੇ ਵਲੌਗ ਫੈਮਿਲੀ 'ਚ ਦੇਖਣ ਵਾਲੇ ਸਿੰਪਲ ਜਿਹੇ ਹੁੰਦੇ ਆ ਵੀ ਸਿੱਧੇ ਸਾਦੇ, ਕੋਈ ਇੱਦਾਂ ਵਾਲਾ ਨਹੀਂ ਹੁੰਦਾ ਵੀ ਜਿੱਦਾਂ ਅੱਜ ਕੱਲ੍ਹ ਆਹ ਇੱਦਾਂ ਹੋ ਗਿਆ, ਫਲਾਨਾ ਹੋ ਗਿਆ, ਜਾਂ ਕੱਲੀ ਆਪਣੀ ਘਰ ਵਾਲੀ ਦਿਖਾਈ ਜਾਣੀ। ਮੈਂ ਬਹੁਤੇ ਵੀਰਾਂ ਨੂੰ ਇਹ ਹੁੰਦਾ ਵੀ ਆਪਣੀ ਘਰ ਵਾਲੀ ਮੂਹਰੇ ਕੈਮਰੇ ਦੇ ਕਰੀ ਜਾਣੀ ਆ, ਆਪ ਤਾਂ ਦੀਂਹਦੇ ਹੀ ਨਹੀਂ ਕਿਤੇ ਕਿੱਥੇ, ਹੈ ਨਾ। ਸਾਨੂੰ ਵਿਊਆਂ ਦਾ ਨਹੀਂ ਚੱਕਰ ਹੁੰਦਾ, ਪਰ ਮੈਂ ਇਹ ਚਾਹੁੰਦਾ ਵੀ ਜੇ ਤਾਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਆ, ਲਾ ਲਓ ਸਾਨੂੰ ਪਿਆਰ ਕਰਦੇ, ਸਾਡੀ ਫੈਮਿਲੀ ਨੂੰ ਪਿਆਰ ਕਰਦੇ ਆ, ਜੇ ਤੁਹਾਨੂੰ ਇੱਕ ਬੇਨਤੀ ਕੀਤੀ ਸੀਗੀ ਵੀ ਤੁਸੀਂ ਉਸ ਵੀਰ ਦੀ ਮਦਦ ਕਰ ਦਿਓ, ਤਾਂ ਮੇਰਾ ਖਿਆਲ ਆ ਕੋਈ ਜਿਹੜੇ ਵੀਰ, ਚੱਲ ਸਾਰਿਆਂ ਘਰਾਂ ਦਾ ਨਹੀਂ ਸਰਦਾ ਹੁੰਦਾ, ਕਈ ਵੀਰ ਹੁੰਦੇ ਬਾਹਰ ਵੀ ਹੁੰਦੇ ਆ।
ਨਹੀਂ, ਤੁਸੀਂ ਸਾਨੂੰ ਕਹਿੰਦੇ ਆ ਵੀ ਅਸੀਂ ਤੁਹਾਡੀ ਹੈਲਪ ਕਰ ਦਿੰਨੇ ਆ, ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਸਾਨੂੰ ਬਹੁਤ ਫੋਨ ਆਉਂਦੇ ਆ। ਇਹ ਨਹੀਂ ਵੀ ਬਹੁਤ ਫੋਨ ਆਉਂਦੇ ਇਹਨਾਂ
ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਜਿਹੜਾ ਅਸੀਂ ਇੱਦਾਂ ਕਿਸੇ ਦਾ ਵੀਡੀਓ ਪਾਉਂਦੇ ਹੁੰਦੇ ਆ ਵੀਰ, ਉਹਦੀ ਜ਼ਰੂਰ ਮਦਦ ਕਰਿਆ ਕਰੋ। ਇਦੋਂ ਪਹਿਲਾਂ ਮੈਂ 6 ਕੁ ਮਹੀਨੇ ਪਹਿਲਾਂ ਇੱਕ ਮਾਤਾ ਦੀ ਪਾਈ ਸੀ, ਉਹ ਸਾਡੀ ਕੀਤੀ ਦੋ ਚੌਂ ਜਣਿਆਂ ਨੇ ਮਦਦ। ਤੇ ਦੂਜੀ ਗੱਲ ਇਹ, ਮੈਂ ਜਿਸ ਵੀ ਵੀਰ ਦੀ ਵੀਡੀਓ ਪਾਉਣਾ ਜਾਂ ਜਿਹਦੀ ਵੀਡੀਓ ਪਾਉਣਾ, ਉਹਨਾਂ ਦਾ ਹੀ ਅਕਾਊਂਟ ਨੰਬਰ ਦਿੰਦਾ ਹੁੰਦਾ। ਕਦੀ ਕਿਸੇ ਇੱਦਾਂ ਨਹੀਂ ਮੈਂ ਕਿਹਾ ਵੀ ਮੇਰੇ ਨਾਲ ਸੰਪਰਕ ਕਰ ਲਓ ਜਾਂ ਆਹ ਗੱਲ ਕਰ ਲਓ।
ਜੇ ਕਿਸੇ ਨੇ ਉੱਦਾਂ ਵੀ ਸਿੱਧੇ ਪੈਸੇ ਦੇਣੇ ਵੀ ਆ ਨਾ, ਤਾਂ ਉਹ ਦੁਕਾਨੇ ਆ ਜਾਣ, ਉਹਨਾਂ ਦੀ ਮੰਮੀ ਨੂੰ ਉਹਨਾਂ ਆਪਣੇ ਘਰੇ ਲੈ ਕੇ ਜਾਵਾਂਗੇ। ਜਾਂ ਤੁਹਾਨੂੰ ਲੱਗਦਾ ਨਾ ਵੀ ਸ਼ਾਇਦ ਨਹੀਂ, ਕਈ ਚੀਜ਼ਾਂ ਇੱਦਾਂ ਦੇ ਨਹੀਂ ਦਿਖਾਉਣ ਵਾਲੀਆਂ ਹੁੰਦੀਆਂ।
ਹੁਣ ਮੈਂ ਆਪਣੇ ਇੱਕ ਫਰੈਂਡ ਨਾਲ ਗੱਲ ਕੀਤੀ ਆ, ਉਹ ਸਾਡੀ ਥੋੜ੍ਹੀ ਜਿਹੀ ਮਦਦ ਕਰੂਗਾ, ਅੱਧ ਪਚੱਧੀ ਥੋੜ੍ਹੀ ਜਿਹੀ ਕਰਾਂਗੇ, ਪਰ ਹਜੇ ਵੀ ਮੈਂ ਚਾਹੁੰਦਾ ਵੀ ਉਸ ਵੀਰ ਨੇ ਹੁਣ ਜੇ 60-70 ਹਜ਼ਾਰ ਦਾ ਖਰਚਾ ਆ ਤੇ 40-30 ਹਜ਼ਾਰ, 20-30 ਹਜ਼ਾਰ ਰੁਪਈਆ ਉਹਦੀ ਦਵਾਈ ਤੇ ਸੈਟਿੰਗ ਹੋਣ ਤੇ ਵੀ ਲੱਗ ਜਾਣਾ।
ਲੱਗ ਜਾਣਾ।
ਮੈਂ ਮਨ 'ਚ ਧਾਰਿਆ ਵੀ ਮੈਂ ਉਸ ਵੀਰ ਦਾ ਇੱਕ ਵਾਰੀ ਇਲਾਜ ਕਰਾ ਕੇ ਹਟਣਾ।
ਵੀ ਚਲੋ ਆਪਣੀ ਮਾਂ ਨੂੰ ਰੋਟੀ ਦੇਣ ਜੋਗਾ ਤਾਂ ਹੋ।
ਬੇਨਤੀ ਆ। ਹਾਂ, ਵੀ ਕਿਉਂਕਿ ਉਹਦੀ ਮਾਂ ਕੰਮ ਕਰਾ ਕੇ ਇੱਕ ਨੌਜਵਾਨ ਬੱਚੇ ਮੁੰਡੇ ਨੂੰ ਖਿਲਾ ਰਹੀ ਆ, ਕਿੱਥੇ ਮੁੰਡੇ ਨੇ ਕੰਮ ਕਰਕੇ ਆਪਣੀ ਮਾਂ ਨੂੰ।
ਤਿੰਨਾਂ ਭੈਣਾਂ
ਦਰ ਦਰ ਉਹ ਮਤਲਬ ਜਾਂਦੀ ਆ ਕਈਆਂ ਕੋਲ, ਕਈ ਗੱਲ ਤੁਹਾਨੂੰ ਪਤਾ, ਜਿਹਦਾ ਪੁੱਤ ਜਵਾਨ ਮੰਜੇ ਤੇ ਪਿਆ, ਉਹ ਮਾਂ ਨੂੰ ਕਿੱਦਾਂ ਰਾਤਾਂ ਕੱਢਣੀਆਂ ਬੜੀਆਂ ਔਖੀਆਂ ਹੋ ਜਾਂਦੀਆਂ। ਇਸ ਲਈ ਮੈਂ ਇਹ ਚਾਹੁੰਦਾ ਵੀ ਮੇਰੀ ਇੱਕ ਇਹ ਮਤਲਬ ਲਾ ਲਾ ਇੱਛਾ ਜੀ ਵੀ ਮੈਂ ਉਸ ਵੀਰ ਨੂੰ ਉਹਦਾ ਜਿਹੜਾ ਚੂਲਾ ਆ, ਜਿੰਨਾ ਚਿਰ ਉਹ ਚੂਲਾ ਨਿਕਲਦਾ ਨਹੀਂ, ਲੋਹੇ ਦਾ ਹੁੰਦਾ ਉਹ, ਉਹਦੇ ਨਾਲ ਜਿਹੜੀ ਉਹਦੀ ਪਾਕ ਪੈਣ ਲੱਗ ਪਈ, ਜਿੰਨਾ ਚਿਰ ਉਹ ਚੂਲਾ ਨਿਕਲਦਾ ਨਹੀਂ, ਉਨਾ ਚਿਰ ਉਹ ਪਾਕ ਪੈਣੋਂ ਨਹੀਂ ਹਟਣੀ। ਇਸ ਲਈ ਪਹਿਲਾਂ ਉਹਦਾ ਪ੍ਰੋਸੀਜਰ ਹੈਗਾ ਚੂਲਾ ਕੱਢਣਾ, ਫੇਰ ਉਹਦਾ ਜਦੋਂ ਜ਼ਖਮ ਜਾਂ ਸੈੱਟ ਹੋਊਗਾ, ਫੇਰ ਉਹਦੇ ਚੂਲਾ ਦੁਬਾਰਾ ਪੈਣਾ। ਇਸ ਲਈ ਮੇਰੀ ਇਹ ਬੇਨਤੀ ਆ, ਸਾਨੂੰ ਕਿਸੇ ਦੀ ਮਤਲਬ ਕਿਸੇ ਚੀਜ਼ ਦੀ ਲੋੜ ਨਹੀਂ। ਸਾਨੂੰ ਭੈਣ ਭਰਾ ਜਿਹੜੇ ਪੁੱਛਦੇ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਸਾਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਸਾਡਾ ਕੋਈ ਭੈਣ ਭਰਾ ਸਾਨੂੰ ਪੁੱਛਦਾ ਵੀ ਕਿਸੇ ਚੀਜ਼ ਦੀ ਲੋੜ ਆ ਜਾਂ ਕਿੱਦਾਂ। ਮੈਂ ਇੱਕ ਹੋਰ ਵੀਰ ਨੂੰ ਕਿ ਸਾਰਿਆਂ ਨੂੰ ਬੇਨਤੀ ਕਰਨਾ, ਜਿਸ ਜਿਸ ਵੀਰ ਨੇ ਮਦਦ ਕੀਤੀ, ਮੈਂ ਉਸ ਵੀਰ ਦਾ ਕੱਲੇ ਕੱਲੀ ਜਦੋਂ ਵੀ ਵੀਡੀਓ ਬਣਾਉਂਗਾ, ਇੱਕ ਜਾਂ ਵੀਡੀਓ ਦੋ, ਵੀ ਐਸ ਵੀਰ ਨੇ ਇੰਨੀ ਮਦਦ ਕੀਤੀ ਐ ਜੋ ਹਨਾ, ਵੀ ਕਈ ਵੀਰ ਕਹਿੰਦੇ ਸਾਡਾ ਨਾਮ ਨਹੀਂ, ਮੈਂ ਫੇਰ ਵੀ ਨਾਮ ਲੈਣਾ, ਕਿਉਂਕਿ ਚੱਕਰ ਇਹ ਆ ਵੀ ਮੈਨੂੰ ਇਹ ਆ ਵੀ ਕਿਹੜੇ ਕਿਹੜੇ ਵੀਰਾਂ ਨੇ ਮਦਦ ਕੀਤੀ, ਮੈਂ ਹਰ ਇੱਕ ਵੀਰ ਦਾ ਉਹ ਨਾਂ ਲਊਂ। ਇਹ ਨਹੀਂ ਵੀ ਜੇ ਕਿਸੇ ਨੇ ਮਦਦ ਕੀਤੀ ਤਾਂ ਉਹ ਗੁੱਝੀ ਰਹਿ ਜਾਊਗੀ ਜਾਂ ਵਾਧੂ ਪੈਸੇ ਖਾ ਜਾਣਗੇ।
ਸਾਡਾ ਨਾਂ ਹੀ ਰਹੂਗਾ।
ਮੈਂ ਤੁਹਾਨੂੰ ਆਪਣਾ ਨੰਬਰ ਸਕਰੀਨਸ਼ਾਟ ਵੀ ਦੇਣਾ, ਜੇ ਕਿਸੇ ਨੇ ਵੀਰ ਨੇ ਮੇਰੇ ਨਾਲ ਵੀ ਸੰਪਰਕ ਕਰਨਾ, ਉਹ ਕਰ ਸਕਦਾ। ਮੈਂ ਵੀਡੀਓ ਕਾਲ ਵੀ ਤੁਹਾਡੀ ਕਰਾ ਸਕਦਾ, ਉਹਨਾਂ ਨਾਲ ਗੱਲ ਵੀ ਕਰਾ ਸਕਦਾ, ਤੁਸੀਂ ਸਿੱਧਾ ਵੀ ਦੱਸ ਸਕਦੇ। ਅੱਬਾ ਸਾਰਿਆਂ ਨਾਲ ਜਿਹੜੀ ਜ਼ਰੂਰੀ ਗੱਲ ਆ ਵੀ ਜਿਹੜਾ ਆਪਾਂ ਨੈਕਸਟ ਵੀਡੀਓ 'ਚ ਹਰ ਵੀਰ ਦਾ ਨਾਂ ਲੈ ਦੇਣਾ ਵੀ ਐਸ ਵੀਰ ਨੇ ਇੰਨੇ ਦੀ ਮਦਦ ਕੀਤੀ ਆ, ਵੀ ਐਸ ਵੀਰ ਨੇ, ਜਿੰਨੇ ਲੋੜਵੰਦ ਮਤਲਬ ਉਹ ਬੰਦੇ ਹੋਏ, ਆਪਾਂ ਉਹਨਾਂ ਦੀ ਉਨੀ ਮਦਦ ਕਰ ਦੇਣੀ ਆ। ਜੇ ਕੁਛ ਜ਼ਿਆਦਾ ਵੀ 5-10 ਹਜ਼ਾਰ ਕੋਈ ਵੀ ਗੱਲ ਹੋਇਆ, ਉਹ ਚੱਲ ਦਵਾਈ ਦਾਰੂ ਵੀ ਉਹ ਲੈ ਲੈਣਗੇ, ਕਿਉਂਕਿ ਕੱਲਾ ਇਲਾਜ ਨਹੀਂ ਹੁੰਦਾ, ਬਾਅਦ 'ਚ ਵੀ ਬਹੁਤ ਚਿਰ ਖਰਚੇ ਹੋਰ ਵੀ ਘਰਾਂ ਦੇ ਹੁੰਦੇ ਰਹਿੰਦੇ।
ਇੱਧਰ ਤਾਂ ਜਿਹੜਾ ਵੀ ਕਮਾਈ ਕਰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਆਪਣੇ ਮਸੀਂ ਸਰਦੇ ਆ ਸਾਰਿਆਂ ਦਾ ਹੀ, ਹਨਾ। ਬਾਹਰ ਥੋੜਾ ਜਿਹਾ ਇਹ ਹੋ ਜਾਂਦਾ ਵੀ ਚਲੋ ਉਹਨਾਂ ਨੇ ਮਾੜਾ ਮੋਟਾ ਵੀ ਜਿੱਦਾਂ ਥੋੜਾ ਬਹੁਤਾ ਵੀ ਮਤਲਬ 50-50 ਹੀ ਰੁਪਈਏ ਪਾਏ, ਸਾਰੇ ਜਣੇ ਰਲ ਕੇ, ਹੁਣ ਜਿੱਦਾਂ ਜਿਹੜੇ ਕੰਮ ਕਰਦੇ ਆ 50-50, 100-100 ਪਾ ਕੇ ਤੇ ਉਹ ਕਿਸੇ ਦੀ ਹੈਲਪ ਕਰ ਸਕਦੇ। ਉੱਦਾਂ ਵੀ ਫੰਡ ਕਹਿ ਦਿੰਦੇ ਆ, ਕਮੇਟੀਆਂ ਬਣੀਆਂ ਹੁੰਦੀਆਂ ਜਾਂ ਕਿੱਦਾਂ ਵੀ ਕੋਈ ਇਦਾਂ ਦਾ ਤੇ ਹੋਊਗਾ ਸਿਸਟਮ, ਹਨਾ, ਵੀ ਜਿੱਦਾਂ ਪੈਸੇ ਇਕੱਠੇ ਕਰਕੇ ਜਿੱਦਾਂ ਪਾ ਦੇਣ ਉਹਨਾਂ ਨੂੰ, ਬੇਸ਼ੱਕ ਵੀਡੀਓ ਕਾਲ ਕਰਕੇ ਉਹਨਾਂ ਨੂੰ ਜਿੱਦਾਂ ਤੁਸੀਂ ਨਾਲ ਜਾ ਕੇ, ਹਨਾ।
ਤੇ ਮੇਰੇ ਇੰਨੇ ਕਹਿਣ ਤੇ ਮੇਰੇ ਜਿੰਨੇ ਵੀ ਭੈਣ ਭਰਾ ਸਾਨੂੰ ਮਾੜਾ ਮੋਟਾ ਪਿਆਰ ਕਰਦੇ, ਜ਼ਰੂਰ ਮਦਦ ਕਰਿਓ। ਸਕਰੀਨ ਤੇ ਨੰਬਰ ਦੇ ਦੇਣਾ ਹੈ, ਤੁਸੀਂ ਮੇਰੇ ਨਾਲ ਜ਼ਰੂਰ ਸੰਪਰਕ ਕਰਿਓ ਤੇ ਮੈਂ ਉਹਨਾਂ ਨਾਲ ਤੁਹਾਡੀ ਗੱਲ ਵੀ ਕਰਾਉਂਗਾ। ਜੇ ਤੁਸੀਂ ਮਤਲਬ ਕਿਸੇ ਤਰ੍ਹਾਂ ਦੀ ਵੀ ਗੱਲ ਪੁੱਛਣਾ ਚਾਹੁੰਦੇ ਆ, ਕੁਛ ਵੀ, ਬਾਕੀ ਉਹਨਾਂ ਦਾ ਪਹਿਲੀ ਵੀਡੀਓ 'ਚ ਅਕਾਊਂਟ ਨੰਬਰ ਵੀ ਦਿੱਤਾ ਤੁਹਾਨੂੰ, ਜਿੱਦਾਂ ਸਹੀ ਲੱਗਦਾ ਤੁਸੀਂ ਕਰ ਸਕਦੇ ਆ, ਪਰ ਆਪਣੇ ਭਰਾ ਦਾ ਸਾਥ ਦਿਓ ਵੀ ਆਪਾਂ ਉਸ ਵੀਰ ਨੂੰ ਇੱਕ ਵਾਰੀ ਜ਼ਰੂਰ ਮੰਜੇ ਤੋਂ ਉਠਾ ਲਈਏ, ਕਿਉਂਕਿ ਇਹ ਨਾ ਹੋਵੇ ਵੀ ਇੱਕ 60-70 ਹਜ਼ਾਰ ਰੁਪਈਏ ਲਈ ਬੰਦਾ ਮੰਜੇ ਤੇ ਹੀ ਆਪਣੀ ਮਤਲਬ ਮੁੜ ਕੇ ਕੀ ਫਾਇਦਾ ਹੁੰਦਾ ਹੈ, ਕਿਉਂਕਿ ਇਹ ਜਿਹੜੀ ਆਪਾਂ ਨੂੰ ਜੂਨ ਆ, ਪਤਾ ਨਹੀਂ 84 ਲੱਖ ਜੂਨਾਂ ਭੁਗਤ ਕੇ ਕਹਿੰਦੇ ਮਿਲਦੀ ਆ, ਜੇ ਉਹ ਵੀ ਆਪਾਂ ਮੰਜੇ ਤੇ ਕੱਢ ਲਈ ਹੈ ਨਾ, ਤੇ ਬੜਾ ਔਖਾ ਹੋ ਜਾਣਾ, ਕਿਉਂਕਿ ਤੁਹਾਨੂੰ ਪਤਾ 2-4 ਦਿਨ ਬੰਦਾ ਬਿਮਾਰ ਹੋਵੇ ਤੇ ਬੜਾ ਔਖਾ ਹੋ ਜਾਂਦਾ। ਇਸ ਲਈ ਮੇਰੀ ਬੇਨਤੀ ਆ ਵੀ ਸਾਰੇ ਵੀਰ ਉਹਦੀ ਵੀਰ ਦੀ ਮਦਦ ਕਰੋ, ਤਾਂ ਜੋ ਉਹ ਵੀਰ ਨੂੰ ਆਪਾਂ ਦੁਬਾਰਾ ਪੈਰਾਂ ਤੇ ਖੜਾ ਕਰ ਸਕੇ ਤੇ ਉਹ ਆਪਣੀ ਮਾਂ ਦੀ ਸੇਵਾ ਕਰ ਸਕੇ। ਮੇਨ ਚੱਕਰ ਮੇਰਾ ਰੀਜ਼ਨ ਗੱਲ ਕਰਨ ਦਾ ਇਹ ਆ ਵੀ ਉਹ ਆਪਣੀ ਮਾਤਾ ਦੀ ਸੇਵਾ ਕਰੇ, ਨਾ ਕਿ ਹੁਣ ਬੁੱਢੇ ਬਾਰੇ ਮਾਤਾ ਉਹਨੂੰ ਸਾਂਭੀ ਫਿਰੇ।
ਉਹ ਨਾਲੇ ਕੰਮ ਵੀ ਕਰਦੀ ਆਂਟੀ ਤੇ ਨਾਲੇ ਵਿਚਾਰੀ ਕੰਮ ਕਰਦੀ, ਨਾਲੇ ਉਹਨੂੰ ਸਾਂਭਦੀ ਆ, ਉੱਤੇ ਹੀ ਟਾਇਲਟ ਬਾਥਰੂਮ, ਪਤਾ ਨਹੀਂ ਕਿੱਦਾਂ, ਮੈਂ ਤਾਂ ਕਹਿੰਦੀ ਇਦਾਂ।
ਬਾਕੀ 60-70 ਹਜ਼ਾਰ ਕੋਈ ਵੱਡੀ ਗੱਲ ਨਹੀਂ, ਮੈਂ ਖੁਦ ਵੀ ਕਰ ਸਕਦਾ ਸੀ, ਪਰ ਹੁਣ ਮੈਂ ਆਪਣੀਆਂ ਕਿੱਦਾਂ ਕੀ ਕੀ ਕਿੱਦਾਂ ਦੁਕਾਨ ਦੇ ਵਿੱਚ ਕੀਤਾ, ਕਿੱਦਾਂ ਮੇਰੇ ਪਸ਼ੂ ਸਾਰੇ ਵਿਕੇ, ਕਿੱਦਾਂ ਮੈਂ ਕੀ ਕੁਛ ਕੀਤਾ, ਉਹ ਮੈਂ ਆਪਣੀਆਂ ਸਟੋਰੀਆਂ ਨਹੀਂ ਛੇੜ ਸਕਦਾ, ਕਿਉਂਕਿ ਕਹਿੰਦੇ ਹੁੰਦੇ ਪਿੰਡਾਂ 'ਚ ਵੀ ਰਹਿਣਾ, ਕਈ ਗੱਲਾਂ ਬਾਤਾਂ ਹੁੰਦੀਆਂ। ਪਰ ਮੈਂ ਇਹ ਕਰ ਸਕਦਾ, ਜੇ ਮੈਂ ਆਪ ਕਰ ਸਕਦਾ ਤਾਂ ਮੈਂ ਕਿਸੇ ਨੂੰ ਨਹੀਂ ਕਹਿਣਾ ਸੀ। ਤੁਸੀਂ ਇੰਨੀ ਕੁ ਸਾਡੀ ਗੱਲ ਮੰਨੋ, ਜਿੰਨੇ ਵੀ ਭੈਣ ਭਰਾ, ਜਿੰਨੇ ਵੀ ਸਾਡੇ ਬਲੌਗ ਕਰਨ ਵਾਲੇ, ਥੋੜੀ ਹੈਲਪ ਕਰੋ, ਅਸੀਂ ਤੇ ਆਪ ਸਾਨੂੰ ਮੈਸੇਜ ਕਰਿਓ ਜਾਂ ਉਹਨਾਂ ਨੂੰ ਕਰਿਓ, ਅਸੀਂ ਸਾਰੇ ਵੀਰਾਂ ਭੈਣਾਂ ਦਾ ਨਾਮ ਲਵਾਂਗੇ ਵੀ ਜਿਨ੍ਹਾਂ ਜਿਨ੍ਹਾਂ ਨੇ ਮਦਦ ਕੀਤੀ ਹੈ। ਤੁਹਾਡਾ ਬਹੁਤ ਹੀ ਪੁੰਨ ਦਾ ਕੰਮ ਹੋਊਗਾ ਜੇ ਆਪਾਂ ਉਸ ਵੀਰ ਨੂੰ ਮੰਜੇ ਤੋਂ ਉਠਾਲ ਲਿਆ। ਤੇ
ਇਹ ਸੀ ਸਾਡਾ ਅੱਜ ਦਾ ਵਲੌਗ।
ਤੇ ਨੈਕਸਟ ਬਲੌਗ ਦੇ ਵਿੱਚ ਮਿਲਾਂਗੇ। ਇਸ ਬਲੌਗ ਦਾ ਮੈਨੂੰ ਦਿਓਲ ਸਾਹਿਬ ਨੇ ਕਿਹਾ ਵੀ ਰਹਿਣ ਦਿਓ ਬਣਾਉਣ ਨੂੰ ਜੇ ਨਹੀਂ ਹੈਲਪ ਕੀਤੀ, ਪਰ ਮੈਂ ਇਹ ਦੱਸਣਾ ਚਾਹੁੰਦਾ ਵੀ ਜੇ ਕੋਈ ਵੀਰ ਕਹਿੰਦੇ ਤਾਂ ਸਾਰੇ ਹੁੰਦੇ ਆ ਵੀ ਜੇ ਤੁਹਾਡਾ ਕੋਈ ਭਰਾ ਕਹਿ ਦਿੰਦਾ ਹੁੰਦਾ ਕਿਸੇ ਦੀ ਦੁਖੀ ਮਦਦ ਕਰਨੀ ਤੇ ਜ਼ਰੂਰ ਕਰ ਦੇਈਦੀ ਹੁੰਦੀ ਆ, ਕਿਉਂਕਿ ਆਪਾਂ ਉੱਦਾਂ ਵੀ ਪੈਸਾ ਧੇਲਾ ਖਰਚਦੇ ਹੀ ਰਹਿੰਦੇ ਆ। ਤੇ ਇਹ ਸਾਡੀ ਸੀਗੀ ਬੇਨਤੀ, ਜ਼ਰੂਰ ਕਬੂਲ ਕਰਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।